ਪਰ ਕਿੰਨ ਮੰਜਿੰਦਰ ਸਿਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਕੀਤਾ ਗਿਆ ਸੀ ਜਲਦੋ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਐ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਵੀ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਪੂਰੇ 5 ਸਾਲ ਇੱਥੇ ਰਹੇ ਉਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਸਾਹਿਬ ਇੱਕ ਵਿਕਰਮ ਜੀ ਜੀ ਆ ਤੇ ਜਿਹੜੀ ਕਾਰਵਾਈ ਹੋਈ ਹੈ ਉਸ ਤੋਂ ਸਿਆਸਤ ਪੱਕੀ ਹੋਈ ਨਜ਼ਰ ਆ ਰਹੀ ਹੈ ਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਜੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹਿ ਦਿਓ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਐਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਹ ਤੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਲੇਕਿਨ ਮਨਜਿੰਦਰ ਸਿਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ ਸਾਢੇ 3 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਇਹ ਕੀਤਾ ਗਿਆ ਸੀ ਜਲਦੋਂ ਜਲਦ ਕਾਰਵਾਈ ਹੋਏਗੀ ਉਹ ਤਾਂ ਹੈ ਨਾ ਜੀ ਐ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਇੱਥੇ ਹੀ ਹੁੰਦੇ ਸੀ ਚੰਡੀਗੜ੍ਹ 'ਚ ਹੀ ਪੂਰੇ ਪੰਜ ਸਾਲ ਇੱਥੇ ਰਹੇ ਉਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੇ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਸਾਹਿਬ ਇੱਕ ਵਿਕਰਮਜੀਤ ਜੀ ਆ ਤੇ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਪੱਕੀ ਹੋਈ ਨਜ਼ਰ ਆ ਰਹੀ ਹੈ ਅਕਾਲੀ ਕਹਿੰਦੇ ਬੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਛ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਜਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਦੇ ਹੋ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹਦੇ ਹੋ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਏਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੀ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਆ ਤੇ ਲੱਗਦਾ ਤੋਂ ਉਹ ਤੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਆਏ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਲੇਕਿਨ ਮਨਜਿੰਦਰ ਸਿਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ ਸਾਢੇ 3 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਹੀ ਕੀਤਾ ਗਿਆ ਸੀ ਜਲਦੋਂ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਐ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਇੱਥੇ ਹੀ ਹੁੰਦੇ ਸੀ ਚੰਡੀਗੜ੍ਹ 'ਚ ਹੀ ਪੂਰੇ 5 ਸਾਲ ਇੱਥੇ ਰਹੇ ਉਹਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਸਰਸਾ ਸਾਹਿਬ ਇੱਕ ਵਿਕਰਮ ਜੀ ਜਿੱਥੇ ਜਿਹੜੀ ਕਾਰਵਾਈ ਹੋਈ ਹੈ ਉਸ ਤੋਂ ਸਿਆਸਤ ਪੱਕੀ ਹੋਈ ਨਜ਼ਰ ਆਈ ਹੈ ਅਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਛ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਰਾਜਨੀਤਿਕ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹੇ ਦਿਓ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਇਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤੋਂ ਉਦੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਐਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ